ਲੋਕੀ ਕਹਿੰਦੇ ਪੈਸਾ ਰੱਖੋ, ਮਾੜੇ ਸਮੇਂ 'ਚ ਕੰਮ ਆਊਗਾ।
ਲੋਕੀ ਕਹਿੰਦੇ ਪੈਸਾ ਰੱਖੋ, ਮਾੜੇ ਸਮੇਂ 'ਚ ਕੰਮ ਆਊਗਾ।
ਅਸੀਂ ਕਹਿੰਦੇ ਆ ਬਾਬਾ ਦੀਪ ਸਿੰਘ ਜੀ ਤੇ ਭਰੋਸਾ ਰੱਖੋ, ਮਾੜਾ ਸਮਾਂ ਹੀ ਨਹੀਂ ਆਏਗਾ।
ਇੱਥੇ ਤੁਹਾਡੀ ਮਿਹਨਤ ਕਿਸੇ ਨੇ ਨਹੀਂ ਜੇ ਦੇਖਣੀ, ਪਰ ਗੱਲਾਂ ਕਰਨ ਲਈ ਸਾਰਾ ਜ਼ਮਾਨਾ ਅੱਗੇ ਆ ਜਾਂਦਾ। ਇਸ ਦੁਨੀਆ ਵਿੱਚ ਕੋਈ ਨਹੀਂ ਸਮਝ ਸਕਦਾ ਕਿ ਤੁਸੀਂ ਇਸ ਵੇਲੇ ਕਿਹੜੇ ਹਾਲਾਤਾਂ ਵਿੱਚ ਗੁਜ਼ਰ ਰਹੇ ਹੋ। ਇੱਥੇ ਸਿਰਫ ਸਭ ਨੇ ਗਲਤ ਹੀ ਬੋਲਣਾ ਕਿ ਇਹਦੇ ਵਿੱਚ ਕਾਬਲੀਅਤ ਨਹੀਂ ਹੈਗੀ, ਇਹ ਅੱਗੇ ਨਹੀਂ ਜਾ ਸਕਦਾ, ਪਰ ਇਹ ਰੱਬ ਹੀ ਜਾਣਦਾ ਜੇ ਕਿ ਤੁਸੀਂ ਕਿੰਨੀ ਮਿਹਨਤ ਕਰ ਰਹੇ ਜੇ। ਸੋ ਪਰਵਾਹ ਨਾ ਕਰਿਆ ਕਰੋ ਦੁਨੀਆ ਦੀ ਕੀ ਕਹਿੰਦੀ ਹੈ, ਕਿਉਂਕਿ ਰੱਬ ਜਾਣਦਾ ਤੁਹਾਡੇ ਬਾਰੇ। ਕਿਸੇ ਨੂੰ ਸਫਾਈਆਂ ਦੇਣ ਦੀ ਲੋੜ ਨਹੀਂ। ਇੱਥੇ ਹਰੇਕ ਨੂੰ ਗੱਲਾਂ ਸੁਣਨੀਆਂ ਪੈਂਦੀਆਂ ਜੇ, ਭਾਵੇਂ ਸਾਰੇ ਜਹਾਨ ਦੀਆਂ ਨਜ਼ਰਾਂ 'ਚ ਝੂਠੇ ਹੋ ਜਾਓ, ਪਰ ਜੇ ਤੁਸੀਂ ਉਸ ਰੱਬ ਦੀ ਨਜ਼ਰ 'ਚ ਸੱਚੇ ਹੋ ਤਾਂ ਤੁਹਾਨੂੰ ਕਿਸੇ ਦੇ ਸਾਹਮਣੇ ਸੱਚੇ ਹੋਣ ਦੀ ਕੋਈ ਲੋੜ ਨਹੀਂ ਜੇ। ਰੱਬ ਨੇ ਆਪੇ ਹੀ ਸੰਭਾਲ ਲੈਣਾ ਹੈ ਜਿਹੜੇ ਤੁਹਾਡੇ ਬਾਰੇ ਗਲਤ ਬੋਲਦੇ ਨੇ।
ਚਲੋ ਮੰਨਿਆ ਕਿ ਧੋਖਾ ਕਲਯੁਗ ਦਾ ਪ੍ਰਸ਼ਾਦ ਆ।
ਚਲੋ ਮੰਨਿਆ ਕਿ ਧੋਖਾ ਕਲਯੁਗ ਦਾ ਪ੍ਰਸ਼ਾਦ ਹੈ।
ਇੱਕ ਗੱਲ ਦੱਸੋ ਕਮੈਂਟ ਕਰਕੇ,
ਕਿ ਤੁਹਾਨੂੰ ਰੱਬ ਤੇ ਵਿਸ਼ਵਾਸ ਹੈ?